ਅਕਸਰ ਮੇਰੇ ਚੈਨਲ ਤੇ ਮੈਂ ਇਦਾਂ ਦੀ ਕੋਈ ਵੀਡੀਓ ਨਹੀਂ ਪਾਉਂਦਾ ਜਿਹਦੇ ਵਿੱਚ ਕੁੜੀ ਬਾਹਰ ਆ ਕੇ ਮੁੱਕਰ ਗਈ, ਮੁੰਡਾ ਬਾਹਰ ਆ ਕੇ ਮੁੱਕਰ ਗਿਆ, ਕਿਉਂਕਿ ਦੋਨੇ ਪੱਖ ਹੀ ਹੁੰਦੇ ਨੇ। ਮੁੰਡੇ ਵੀ ਬਹੁਤ ਮੁੱਕਰਦੇ ਨੇ, ਤਿੰਨ ਤਿੰਨ ਵਿਆਹ ਕਰਾਉਂਦੇ ਨੇ, ਘਰ ਵਾਲੀਆਂ ਇੰਡੀਆ ਛੱਡ ਦਿੰਦੇ ਨੇ ਜਾਂ ਇੱਥੇ। ਪਰ ਅੱਜ ਦਾ ਕੇਸ ਮੈਨੂੰ ਲੱਗਦਾ ਮੈਨੂੰ ਕਵਰ ਕਰਨਾ ਚਾਹੀਦਾ, ਕਿਉਂਕਿ ਇਹ ਚੀਜ਼ਾਂ ਵੱਧ ਰਹੀਆਂ ਨੇ। ਇਹ ਕਹਾਣੀ ਹੈਗੀ ਹੈ ਜੀ ਸਿਮਰਨਜੀਤ ਕੌਰ, 21 ਸਾਲਾ, ਜਿਹੜੀ ਕਿ 45 ਲੱਖ ਲਵਾ ਕੇ ਖੋਖਰ ਤੋਂ ਸੀਗੀ, ਜ਼ਿਲ੍ਹਾ ਮੁਕਤਸਰ ਸਾਹਿਬ, ਕੈਨੇਡਾ ਆਉਂਦੀ ਆ ਤੇ ਕੈਨੇਡਾ ਆ ਕੇ ਆਪਦੇ ਘਰ ਵਾਲੇ ਤੋਂ ਫੀਸਾਂ ਵਗੈਰਾ ਖਾ ਕੇ, ਫੋਨ ਹੋਰ ਸਾਰਾ ਕੁਝ, ਉਸ ਤੋਂ ਬਾਅਦ ਉਹਨੂੰ ਬਲੌਕ ਕਰ ਦਿੰਦੀ ਹੈ, ਕਹਿੰਦੀ ਵੀ ਮੈਨੂੰ ਤਾਂ ਤੇਰੇ ਨਾਲ ਧੱਕੇ ਨਾਲ ਵਿਆਹਿਆ ਗਿਆ। ਤੇ ਉਸ ਤੋਂ ਬਾਅਦ ਉਹਦਾ 45 ਲੱਖ ਦੇਣ ਤੋਂ ਜਿਹੜਾ ਮੁੱਕਰ ਜਾਂਦੇ ਆ ਤੇ ਕਹਿੰਦੇ ਵੀ ਵਿਆਹ ਤੇ ਸਿਰਫ 20 ਲੱਖ ਲੱਗਿਆ ਸੀਗਾ, 10 ਲੱਖ ਸਾਡਾ ਵੀ ਲੱਗਿਆ ਸੀਗਾ, 10 ਲੱਖ ਮੋੜਾਂਗੇ। ਮੁੰਡਾ ਮੇਰੇ ਤੱਕ ਪਹੁੰਚਦਾ, ਮੇਰੇ ਪਰਿਵਾਰ ਤੱਕ ਪਹੁੰਚਦਾ। ਸੋ ਇਹ ਕਹਾਣੀ ਮੁੰਡੇ ਵਾਲੇ ਪੱਖੋਂ, ਜੇ ਕੁੜੀ ਵਾਲੇ ਰੱਖਣਾ ਚਾਹੁੰਦੇ ਆ, ਮੋਸਟ welcome ਆ, ਪਰ ਕੁੜੀ ਦਾ ਜਿਹੜਾ ਪਰਿਵਾਰ ਆ ਇੰਡੀਆ ਦੇ ਵਿੱਚ, ਉਹ ਭਗੌੜਾ ਹੋ ਚੁੱਕਿਆ। 20 ਤਰੀਕ ਦਿੱਤੀ ਸੀ ਜੱਜ ਨੇ, ਅੱਜ 20 ਤਰੀਕ ਆ ਜਿੱਥੇ ਮੈਂ ਵੀਡੀਓ ਬਣਾ ਰਿਹਾ, ਸ਼ਾਮ ਹੋ ਚੁੱਕੀ ਆ, ਇੰਡੀਆ ਦੇ ਵਿੱਚ 21 ਤਰੀਕ ਹੋ ਚੁੱਕੀ ਆ। ਸੋ 20 ਤਰੀਕ ਨੂੰ ਜੱਜ ਨੇ ਟਾਈਮ ਦਿੱਤਾ ਸੀ ਕਿ ਕੰਪਰੋਮਾਈਜ਼ ਕਰ ਲਓ, ਜਿਹੜਾ 45 ਲੱਖ ਆ ਇੱਧਰ ਉੱਧਰ ਕਰਕੇ, ਪਰ ਕੁੜੀ ਵਾਲਿਆਂ ਨੇ ਕੋਈ ਹੱਥ ਨਹੀਂ ਫੜਾਇਆ। ਮੈਂ ਵੀ ਕੁੜੀ ਵਾਲਿਆਂ ਤੇ ਰੀਚ ਕੀਤੀ ਸੀ, ਕੁੜੀ ਵਾਲਿਆਂ ਨੂੰ ਵੀਡੀਓ ਪਾਉਣ ਤੋਂ ਪਹਿਲਾਂ ਕਿ ਕੋਈ ਸੌਰਟ ਆਊਟ ਹੋ ਜੇ, ਪਰ ਕੁੜੀ ਵਾਲਿਆਂ ਨੇ ਕੋਈ ਰਿਪਲਾਈ ਨਹੀਂ ਕੀਤਾ, ਮੈਨੂੰ ਵੀ ਲਾਰਾ ਲਾਇਆ। ਮੈਨੂੰ ਸੀਗਾ ਵੀ ਚਲੋ ਮਾੜਾ ਮੋਟਾ ਮੁੰਡੇ ਵਾਲੇ ਘਟ ਜਾਣਗੇ, ਕੁੜੀ ਵਾਲੇ ਜਲੂਸ ਨਿਕਲਣ ਤੋਂ ਪਹਿਲਾਂ ਅੰਦਰ ਖਾਤੇ ਹੀ ਨਿਬੜ ਜੂ, ਪਰ ਇਹ ਚੀਜ਼ ਰੁਕ ਨਹੀਂ ਰਹੀ। ਮੈਨੂੰ ਪਤਾ ਹੈ ਵੀਡੀਓ ਪਾਉਣ ਤੋਂ ਬਾਅਦ ਸਾਰੇ ਮੇਰੇ ਤੱਕ ਅਪਰੋਚ ਕਰਨਗੇ। ਸੋ ਪਹਿਲਾਂ ਮੈਂ ਕਿਹਾ ਸੀ ਵੀ ਕਰ ਲਓ, ਕਿਉਂਕਿ ਜੇ ਮੈਂ ਨਹੀਂ ਵੀਡੀਓ, ਮੈਂ ਡਿਲੀਟ ਵੀ ਕਰ ਦੂੰਗਾ, ਮੈਂ ਹਟਾ ਵੀ ਦੂੰ, ਪਰ ਇੱਥੇ ਬਹੁਤ ਪੇਜਾਂ ਵਾਲੇ ਆ ਜੋ ਰੱਜ ਕੇ ਵੀਡੀਓ ਪਾਉਣਗੇ। ਸੋ ਮੈਨੂੰ ਲੱਗਦਾ ਇਹ ਚੀਜ਼ਾਂ ਬੰਦ ਹੋਣੀ ਚਾਹੀਦੀਆਂ। ਜੇ ਕੁੜੀਆਂ ਨੇ ਬਾਹਰ ਆਉਣਾ, ਕੱਲੀਆਂ ਕੁੜੀਆਂ ਨਹੀਂ, ਮੁੰਡੇ ਵੀ, ਜੇ ਮੁੰਡੇ ਬਾਹਰ ਆ ਰਹੇ ਨੇ ਪੈਸੇ ਖਾ ਕੇ, ਬਾਈ ਕਿਰਪਾ ਕਰਕੇ ਜਿਹਨੂੰ ਤੁਸੀਂ ਲਾਰਾ ਲਾਇਆ, ਉਹਨੂੰ ਪਹਿਲਾਂ ਉਹਦਾ ਜਿਹੜਾ ਬਣਦਾ ਉਹ ਦਿਓ, ਫਿਰ ਆਪਦੀ ਜ਼ਿੰਦਗੀ ਨਵੀਂ ਸ਼ੁਰੂਆਤ ਕਰੋ। ਹੁਣ ਆਪਾਂ ਸਾਰੀ ਕਹਾਣੀ ਸ਼ੁਰੂ ਕਰਦੇ ਹਾਂ। ਕਹਾਣੀ ਸ਼ੁਰੂ ਹੁੰਦੀ ਆ ਜੀ 2023 ਦੇ ਵਿੱਚ। 2023 ਦੇ ਵਿੱਚ ਮੁੰਡਾ ਹੈਗਾ ਗੁਰਜੀਤ ਸਿੰਘ, 2001 ਦਾ ਬੌਰਨ ਆ ਇਹ, ਜੀਤਾ ਸਿੰਘ ਵਾਲਾ ਮੋਗਾ ਇਹਦਾ ਡਿਸਟ੍ਰਿਕਟ ਸੀਗਾ ਤੇ ਉੱਥੋਂ ਦਾ, ਤੇ ਪਲੱਸ 2 ਵਗੈਰਾ ਕੀਤੀ ਹੁੰਦੀ ਆ ਤੇ ਇਹ ਲੱਭ ਰਹੇ ਹੁੰਦੇ ਨੇ ਕੈਨੇਡਾ ਜਾਣ ਲਈ ਕੁੜੀ। ਇੰਨੇ ਕੇਸ ਹੋ ਗਏ ਪਰ ਹਜੇ ਵੀ ਮੁੰਡੇ ਵਾਲੇ ਨਹੀਂ ਰੁਕ ਰਹੇ, ਹਜੇ ਵੀ ਬਾਹਰ ਜਾਣ ਲਈ ਆਪ ਨਹੀਂ ਟਰਾਈ ਕਰਦੇ ਕੁੜੀ ਦਾ। ਚਲੋ ਆਪਾਂ ਕਹਾਣੀ ਤੇ ਆਉਨੇ ਆ। ਇਹਨਾਂ ਨੂੰ ਦੱਸ ਪੈਂਦੀ ਆ ਜੀ, ਇਸੇ ਕੁੜੀ ਦਾ ਜਿਹੜਾ ਮਾਮਾ ਹੁੰਦਾ, ਉਹ ਨਾਲ ਦੇ ਪਿੰਡ ਵਿਆਹਿਆ ਹੁੰਦਾ। ਉਹਦੀ ਸੱਸ ਦੱਸ ਪਾਉਂਦੀ ਆ ਕਿ ਇਦਾਂ ਕਰਕੇ ਸਾਡੇ ਰਿਸ਼ਤੇਦਾਰੀ 'ਚ ਕੁੜੀ ਹੈਗੀ ਆ, PTI ਕੀਤੀ ਆ, ਕਲੀਅਰ ਕਰ ਲਈ, ਉਹ ਤੈਨੂੰ ਕੈਨੇਡਾ ਲੈ ਜਾਊਗੀ। ਚਲੋ ਜੀ, ਦੇਖ ਦਿਖਾਈ ਹੁੰਦੀ ਆ, ਗੱਲਬਾਤ ਹੁੰਦੀ ਆ। ਚਲੋ ਮੁੰਡੇ ਵਾਲੇ ਕੀ ਕਰਦੇ ਆ, 12.5 ਲੱਖ ਇਹਦੀ ਫੀਸ ਭਰ ਦਿੰਦੇ ਆ ਪਹਿਲੇ ਸਾਲ ਦੀ, ਦੋ ਸਮੈਸਟਰਾਂ ਦੀ। ਉਸ ਤੋਂ ਬਾਅਦ 6.5 ਲੱਖ ਇਹ GS ਜਿਹੜਾ ਹੁੰਦਾ ਉਹ ਪਾ ਦਿੰਦਾ ਤੇ GIC। ਉਸ ਤੋਂ ਬਾਅਦ ਇਹਦੀ ਫਾਈਲ ਲਾ ਦਿੱਤੀ ਜਾਂਦੀ ਹੈ, ਜਿਹੜੀ ਕਿ ਰਿਜੈਕਟ ਹੋ ਜਾਂਦੀ ਹੈ, ਕਿਉਂਕਿ ਕੁੜੀ ਦਾ ਗੈਪ ਬਹੁਤ ਸੀਗਾ।
ਉਸ ਤੋਂ ਬਾਅਦ ਜੀ ਕੁੜੀ ਵਾਲੇ ਕਹਿੰਦੇ ਮੁੰਡੇ ਵਾਲਿਆਂ ਨੂੰ ਵੀ ਤੁਸੀਂ ਹੀ ਟਰਾਈ ਕਰੋ, ਹੋ ਸਕਦਾ ਵੀ ਤੁਸੀਂ ਵਧੀਆ ਕੋਈ ਏਜੰਟ ਲੱਭ ਲਓ। ਤਾਂ ਕੋਟਕਪੂਰੇ ਤੋਂ ਏਜੰਟ ਲੱਭਦੇ ਨੇ ਇਹ, ਤਾਂ ਉਸ ਨੂੰ 40,000 ਐਡਵਾਂਸ ਦਿੰਦੇ ਨੇ ਕਿ ਤੁਸੀਂ ਭਾਈ ਸਾਡਾ ਇਹ ਲਾਓ। ਪਰ ਉਸ ਟਾਈਮ ਤੇ ਫੇਰ ਪੰਗਾ ਪੈਂਦਾ ਕਿ ਕੁੜੀ ਦਾ ਜਿਹੜਾ ਗੈਪ ਹੋਣ ਕਰਕੇ, ਕਿਉਂਕਿ ਹਜੇ ਤੱਕ ਇਹ ਸੀਗਾ ਵੀ ਜਦੋਂ ਤੱਕ ਫਾਈਲ ਨਹੀਂ ਲੱਗਦੀ, ਹਜੇ ਦੇਖ ਦਿਖਾਈ ਤੇ ਵਿਆਹ ਆਪਾਂ ਰੁਕ ਕੇ ਕਰਾਂਗੇ, ਪਹਿਲਾਂ ਆਪਾਂ ਵੀਜ਼ੇ ਵਗੈਰਾ ਦਾ ਹੋ ਜੇ, ਜਦੋਂ ਵੀਜ਼ਾ ਆ ਗਿਆ ਆਪਾਂ ਫਿਰ ਵਿਆਹ ਕਰ ਲਾਂਗੇ। ਵੀਜ਼ਾ ਹੁੰਦੇ ਹੁੰਦੇ ਜੀ ਚਲੋ 2023 ਦਾ ਇਹ 6 ਮਹੀਨੇ ਟੱਪ ਜਾਂਦੇ ਆ। ਉਸ ਤੋਂ ਬਾਅਦ ਕੋਟਕਪੂਰਾ ਏਜੰਟ ਲੱਭਦੇ ਆ, ਉਹਨੂੰ 40,000, ਉਹ ਵੀ ਕਹਿੰਦਾ ਵੀ ਆਸਟ੍ਰੇਲੀਆ ਦੀ ਫਾਈਲ ਨਹੀਂ ਲੱਗ ਸਕਦੀ, ਤੁਸੀਂ ਰਹਿਣ ਦਿਓ। 40,000 ਉਹ ਵੀ ਗਿਆ ਮੁੰਡੇ ਦਾ। ਮੈਂ ਸਾਰੇ ਪ੍ਰੂਫ ਨਾਲ ਲਾਉਂਗਾ। ਉਸ ਤੋਂ ਬਾਅਦ ਜੀ NAB ਨੈਬ ਕਾਲਜ ਬਰੈਂਪਟਨ, ਇਹਦਾ ਆਫਰ ਲੈਟਰ ਆਉਂਦਾ ਤੇ ਕੁੜੀ ਦਾ ਵੀਜ਼ਾ ਲੱਗ ਜਾਂਦਾ ਕੈਨੇਡਾ ਦਾ, ਤੇ ਇਹ 11 ਲੱਖ ਦੇ ਵਿੱਚ ਪੈਕੇਜ ਕੀਤਾ ਹੁੰਦਾ ਕੈਨੇਡਾ ਦਾ, ਤੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਹੁੰਦੇ ਨੇ। ਹੁੰਦਾ ਕੀ ਹੈ ਜੀ, ਚਲੋ ਫਰਵਰੀ 2024 ਨੂੰ ਕੁੜੀ ਦਾ ਵੀਜ਼ਾ ਆ ਜਾਂਦਾ। ਹੁਣ ਵਿਆਹ ਵੀ ਕਰਨਾ ਸੀ, ਰਿਸ਼ਤਾ ਵਗੈਰਾ ਕਰਨਾ ਸੀ, ਪਰ ਉਸੇ ਟਾਈਮ ਤੇ ਇੱਕ ਚੀਜ਼ ਇਹ ਸੀ ਕਿ ਵੀ ਰੂਲ ਬਹੁਤ ਚੇਂਜ ਹੋ ਰਹੀ ਸੀ ਸਪਾਊਸ ਦੇ ਹੋਰ। ਚਲੋ ਜੀ, ਪਰਿਵਾਰਾਂ ਦੀ ਸਹਿਮਤੀ ਦੇ ਨਾਲ ਵਿਆਹ ਤੈਅ ਹੁੰਦਾ ਤੇ 12 ਫਰਵਰੀ ਨੂੰ ਅੰਗੇਜਮੈਂਟ ਹੁੰਦੀ ਆ। ਅੰਗੇਜਮੈਂਟ ਤੋਂ ਬਾਅਦ ਇਸੇ ਮਹੀਨੇ 23 ਫਰਵਰੀ ਨੂੰ ਇਹਨਾਂ ਦਾ ਵਿਆਹ ਹੋ ਜਾਂਦਾ। ਵਿਆਹ ਦੇ ਵਿੱਚ ਮੁੰਡੇ ਵਾਲੇ ਵਧੀਆ ਖਰਚਾ ਕਰਦੇ ਆ, ਤੁਸੀਂ ਵਿਆਹ ਦੀਆਂ ਫੋਟੋਆਂ ਦੇਖ ਰਹੇ ਹੋ। ਜਿਹੜਾ ਆਤਮਾ ਬੁੱਢੇਵਾਲ ਉਹਦਾ ਅਖਾੜਾ ਵਗੈਰਾ ਲੱਗਦਾ, ਤੇ ਜਿਹੜਾ 11 ਲੱਖ ਸੀਗਾ ਕੁੜੀ ਦਾ, ਜਿਹੜਾ ਪ੍ਰਾਈਵੇਟ ਕਾਲਜ ਲੈਂਦੇ ਨੇ NAB college ਇਹ, ਉਸ ਨੂੰ ਇਹ ਫੀਸ ਜਮ੍ਹਾਂ ਕਰਾ ਦਿੰਦੇ ਨੇ ਜਿਹੜਾ ਏਜੰਟ ਨਾਲ ਗੱਲ ਹੋਈ ਸੀਗੀ। ਹੁਣ ਇਹਦੀਆਂ ਕਲਾਸਾਂ ਸ਼ੁਰੂ ਹੋਣੀਆਂ ਸੀ, 25 ਕੁ ਦਿਨ ਰਹਿ ਗਏ ਸੀਗੇ। ਕੁੜੀ ਪਰਿਵਾਰ ਦੇ ਵਿੱਚ ਆਉਂਦੀ ਆ, ਮੁੰਡੇ ਦੇ ਦੱਸਣ ਮੁਤਾਬਕ ਕੁੜੀ ਕੋਈ ਰਿਲੇਸ਼ਨ ਨਹੀਂ ਬਣਾਉਂਦੀ ਜੋ ਕਿ ਹਸਬੈਂਡ ਵਾਈਫ 'ਚ ਹੁੰਦਾ। ਉਹਦਾ ਕਹਿਣਾ ਸੀ ਕਿ ਹਜੇ ਮੈਨੂੰ ਟਾਈਮ ਚਾਹੀਦਾ। ਚਲੋ ਜੀ, ਬੰਦਾ ਵੀ ਚਲੋ ਸਮਝਦਾ ਵੀ ਵਾਈਫ ਆ, ਕੋਈ ਚੱਕਰ ਨਹੀਂ, ਐਡਜਸਟਮੈਂਟ ਹੋ ਜੂ, ਹੌਲੀ ਟਾਈਮ ਲੈ ਰਹੀ ਆ, ਤਾਂ ਇਹਨਾਂ ਦਾ ਕੋਈ ਰਿਲੇਸ਼ਨ ਨਹੀਂ। ਪਰ ਹਾਂ, ਕੁੜੀ ਦਾ ਜਿਹੜਾ ਬਿਹੇਵੀਅਰ ਹੁੰਦਾ ਵਧੀਆ ਹੁੰਦਾ, ਪਰਿਵਾਰ ਨੂੰ ਲੈ ਕੇ ਸੱਸ ਪ੍ਰਤੀ ਵਧੀਆ ਗੁੱਡ ਹੁੰਦਾ, ਇਦਾਂ ਦਾ ਕੁਝ ਨਹੀਂ ਹੁੰਦਾ। ਤੇ ਉਸ ਤੋਂ ਬਾਅਦ ਇਹ ਬਾਹਰ ਜਾਣ ਲਈ 1.5 ਲੱਖ ਦੀ ਸ਼ਾਪਿੰਗ ਵੀ ਕਰਾਉਂਦਾ, ਤੇ ਕੁੜੀ ਚਲੋ ਜੀ ਆਖਰਕਾਰ 19 ਮਾਰਚ 2024 ਨੂੰ ਕੈਨੇਡਾ ਜਹਾਜ਼ ਚੜ੍ਹ ਜਾਂਦੀ ਆ, ਨਾਲ ਟਿਕਟ ਵਗੈਰਾ ਕਰਾਉਂਦੇ। ਮੈਂ ਸਾਰੀਆਂ ਫੋਟੋਆਂ ਨਾਲ ਨਾਲ ਟਿਕਟ ਦੀਆਂ, ਕਾਲਜ, ਸਾਰਾ ਕੁਝ ਹੈ ਨਾ। ਜਹਾਜ਼ ਚੜ੍ਹ ਜਾਂਦੀ ਆ ਤੇ ਉਸੋਂ ਜਦੋਂ ਮੁੰਡੇ ਵਾਲੇ ਛੱਡ ਕੇ ਆ ਰਹੇ ਹੁੰਦੇ ਨੇ ਤਾਂ ਵਾਪਸੀ ਤੇ ਇੱਧਰ ਕੈਨੇਡਾ ਦਿਨ ਹੋ ਜਾਂਦਾ, ਤੇ ਉੱਥੇ ਹੀ ਜਸਟਨ ਟਰੂਡੋ ਦੀ ਸਰਕਾਰ ਐਲਾਨ ਕਰਦੀ ਹੈ ਕਿ ਜਿਹੜੇ ਪ੍ਰਾਈਵੇਟ ਕਾਲਜ ਵਾਲੇ ਹੁੰਦੇ ਨੇ ਉਹ ਆਪਦੇ ਮਤਲਬ ਹਸਬੈਂਡ ਵਾਈਫ ਜਾਂ ਸਪਾਊਸ ਨੂੰ ਨਹੀਂ ਬੁਲਾ ਸਕਦੇ, ਰੂਲ ਚੇਂਜ ਹੋ ਜਾਂਦੇ ਨੇ। ਤਾਂ ਉਸੇ ਟਾਈਮ ਤੇ ਕੁੜੀ ਕਹਿੰਦੀ ਵੀ ਆਪਾਂ ਕਾਲਜ ਚੇਂਜ ਕਰ ਲਈਏ, ਤਾਂ ਕਾਲਜ ਚੇਂਜ ਕਰਨ ਲਈ ਹੋਰ ਪੈਸਿਆਂ ਦੀ ਡਿਮਾਂਡ ਹੁੰਦੀ ਆ। ਤਾਂ ਇੱਥੇ ਹੀ ਮੁੰਡਾ ਪੈਸੇ ਹੋਰ ਭੇਜਦਾ ਤੇ ਪਹਿਲੀ ਵਾਰੀ ਜੀ ਜਿਹੜਾ ਕਾਲਜ ਚੇਂਜ ਹੁੰਦਾ, ਹੁਣ ਕੈਨੇਡਾ ਤੋਂ ਕਾਲਜ ਲਿਆ ਜਾਂਦਾ। ਜਿਹੜੇ ਪਹਿਲੇ ਸਾਲ ਦੀ ਫੀਸ ਸੀਗੀ 11.5, 12 ਲੱਖ, ਉਹ ਖਰਾਬ ਜਾਂਦੀ ਆ, ਕਿਉਂਕਿ ਪ੍ਰਾਈਵੇਟ ਕਾਲਜ ਹੁੰਦਾ, ਇੱਦਾਂ ਹੀ ਜਾਂਦੇ ਨੇ, ਕੁਝ ਨਹੀਂ ਮੋੜਦੇ। ਉਹ ਵਿਸ਼ਵਾਸ ਕਰ ਰਿਹਾ ਹੁੰਦਾ, ਦਾਖਲਾ ਕਰਾ ਦਿੰਦਾ ਤੇ ਇੱਥੇ ਹੀ ਪਹਿਲੇ ਸਮੈਸਟਰ ਦੀ ਫੀਸ 5 ਲੱਖ ਭਰ ਦਿੰਦਾ ਉਹ। ਦਾਖਲਾ ਹੋ ਗਿਆ, ਰਿਸ਼ਤੇਦਾਰਾਂ ਕੋਲ ਰਹਿੰਦੀ ਸੀ, ਕੰਮਕਾਰ ਕੀਤਾ ਨਹੀਂ, ਮਿਲਿਆ ਨਹੀਂ ਤੇ ਦਬਾਉਣ ਦੀ ਕੋਸ਼ਿਸ਼ ਵੀ ਕੀਤੀ ਸੀ ਤਾਂ ਕੁੜੀ ਬਹਾਨਾ ਲਾਉਂਦੀ ਸੀ ਕਿ ਮੇਰਾ ਲੱਕ ਦੁਖਦਾ, ਮੇਰੇ ਬੈਕ ਪੀੜ ਹੁੰਦੀ ਆ, ਮਤਲਬ ਵੱਖ-ਵੱਖ ਬਹਾਨੇ ਜੋ ਮੁੰਡੇ ਵਾਲਿਆਂ ਦੇ ਦੱਸਣ ਮੁਤਾਬਕ ਆ। ਚਲੋ ਆਖਰਕਾਰ ਜੀ ਬਾਕੀ ਵਿੱਚ ਵਿੱਚ ਪਾਰਸਲ ਭੇਜਦਾ ਰਿਹਾ, 30,000 ਦਾ ਪਾਰਸਲ, ਉਹਦੀ ਮੈਂ ਰਸੀਦ ਨਾਲ ਲਾ ਦਿੰਦਾ ਜਿਹੜਾ ਭੇਜਿਆ, ਜਿਵੇਂ ਗਿਫਟ ਵਗੈਰਾ ਜੋ ਹਸਬੈਂਡ ਭੇਜਦੇ ਹੁੰਦੇ ਨੇ ਨਾਰਮਲ, ਹਨਾ। ਗੱਲ ਵਧੀਆ ਕਰ ਰਹੀ ਸੀ ਹੁਣ ਤੱਕ। ਉਸ ਤੋਂ ਬਾਅਦ ਇਹ ਡਿਮਾਂਡ ਕਰਦੀ ਕਿ ਮੈਂ ਆਈਫੋਨ ਲੈਣਾ, ਤਾਂ 60,000 ਰੁਪਏ ਦਾ ਪਲੱਸ ਸੈਕੰਡ ਸਮੈਸਟਰ ਦੀ fees plus study visa extend ਦੇ ਇਹ ਪੈਸੇ ਭੇਜਦਾ 6,60,000 ਫਿਰ ਭੇਜਦਾ। ਹੁਣ ਲੋਕ ਵੀ ਪੁੱਛਣ ਲੱਗ ਗਏ ਸੀ ਪਿੰਡ 'ਚ, ਭਾਈ ਤੇਰਾ ਵੀਜ਼ਾ ਵਗੈਰਾ ਕਿਉਂ ਨਹੀਂ ਲੱਗ ਰਿਹਾ, ਕਿੱਥੇ ਜੇ ਗੱਲ ਖੜ੍ਹੀ ਆ? ਤਾਂ ਉਸੇ ਟਾਈਮ ਤੇ ਇਹ ਕੁੜੀ ਨੂੰ ਕਹਿੰਦਾ ਵੀ ਹੁਣ ਮੇਰੇ ਦੋ ਸਮੈਸਟਰ ਤੇਰੇ ਹੋ ਗਏ, ਵੀ ਤੂੰ ਮੇਰਾ ਕਮ ਸੇ ਕਮ ਵਿਜ਼ਿਟਰ ਵੀਜ਼ਾ ਲਵਾ ਦੇ, ਵੀ ਰੂਲ ਚੇਂਜ ਹੋ ਗਏ, ਕੋਈ ਚੱਕਰ ਨਹੀਂ, ਵੀ ਤੂੰ ਵਿਜ਼ਿਟਰ ਤਾਂ ਲਵਾ ਸਕਦੀ ਆ, ਤੇ ਮੈਨੂੰ ਪ੍ਰੂਫ ਵਗੈਰਾ ਭੇਜ ਦੇ, ਮੈਂ 6 ਲੱਖ ਆਪਦੇ ਅਕਾਊਂਟ 'ਚ ਰੱਖ ਰੱਖਿਆ। ਉਹ ਕਹਿੰਦੀ ਮੈਂ ਏਜੰਟ ਨੂੰ ਪੁੱਛੂੰਗੀ, ਐਂ ਆ, ਹਜੇ ਤਾਂ ਲੱਗਦਾ ਨਹੀਂ, ਮਤਲਬ ਟਾਲ ਮਟੋਲ ਕਰਦੀ ਰਹੀ। ਉਹ ਕਹਿੰਦਾ ਮੈਂ ਏਜੰਟ ਨੂੰ ਤਾਂ ਪਹਿਲਾਂ ਹੀ ਪੁੱਛੀ ਬੈਠਾ। ਉਹ ਕਹਿੰਦਾ ਮੈਂ ਏਜੰਟ ਨੂੰ ਤਾਂ ਪਹਿਲਾਂ ਹੀ ਪੁੱਛੀ ਬੈਠਾ, ਤੇ ਟਾਲ ਮਟੋਲ ਕਰਦੀ ਰਹੀ। ਤੇ ਮੁੰਡੇ ਵਾਲੇ ਨੂੰ ਪਤਾ ਲੱਗ ਗਿਆ ਸੀ, ਇਗਨੋਰ ਕਰਨ ਲੱਗ ਗਈ ਹੁਣ। ਤੇ ਆਖਰਕਾਰ ਕਹਿੰਦੀ ਵੀ ਮੈਂ ਨਹੀਂ ਭੇਜਣੇ ਡਾਕੂਮੈਂਟ, ਵੀ ਮੇਰਾ ਤਾਂ ਧੱਕੇ ਨਾਲ ਵਿਆਹ ਹੋਇਆ, ਨਾ ਮੈਨੂੰ ਤੂੰ ਪਸੰਦ ਸੀਗਾ। ਤਾਂ ਮੁੰਡਾ ਕਹਿੰਦਾ ਵੀ ਵਿਆਹ ਵਾਲੇ ਦਿਨ ਤਾਂ ਬੜੇ ਹੱਥ 'ਚ ਹੱਥ ਪਾ ਕੇ ਕਰਾਉਂਦੀ ਸੀਗੀ ਫੋਟੋਆਂ ਤੇ, ਹੁਣ ਤੈਨੂੰ ਪਸੰਦ ਨਹੀਂ, ਪਹਿਲਾਂ ਦੀਂਹਦਾ ਨਹੀਂ ਸੀਗਾ। ਕਹਿੰਦੀ ਮੇਰਾ ਤਾਂ ਹੱਥ ਹੀ ਨਹੀਂ ਫੜਿਆ। ਦੂਜੀ ਆਪਸ਼ਨ ਸੀਗਾ ਕੋਈ ਰਿਲੇਸ਼ਨ ਨਹੀਂ ਬਣਿਆ ਸੀਗਾ। ਸੋ ਇਹਦਾ ਪਹਿਲੀ ਪਲਾਨ ਸੀ ਜਾਂ ਪਤਾ ਨਹੀਂ ਕੀ ਸੀ, ਟੋਟਲੀ ਮੁੱਕਰ ਗਈ। ਸੋ ਕੁੜੀ ਦਾ ਪਰਿਵਾਰ ਜਿਹੜਾ ਸੀਗਾ ਹੁਣ ਤੱਕ ਮੁੰਡੇ ਦਾ ਸਾਥ ਦੇ ਰਿਹਾ ਸੀਗਾ। ਤਾਂ ਮੁੰਡੇ ਵਾਲੇ ਕਹਿੰਦੇ ਭਾਈ ਜੇ ਨਹੀਂ ਕਰਨਾ, ਨਹੀਂ ਬੁਲਾਉਣਾ, ਸਾਡਾ ਪੈਸੇ ਮੋੜ ਦਿਓ 45 ਲੱਖ। ਉਹ ਕਹਿੰਦੇ ਵੀ 45 ਲੱਖ ਨਹੀਂ ਸਾਡਾ ਲੱਗਿਆ, ਤੁਸੀਂ ਕੁੜੀ ਤੇ ਲਾਇਆ 20-22 ਲੱਖ, ਉਹਦੇ ਚੋਂ 10 ਲੱਖ ਅਸੀਂ ਵੀ ਵਿਆਹ ਤੇ ਲਾਇਆ, 10 ਲੱਖ ਅਸੀਂ ਮੋੜ ਦਾਂਗੇ। ਤੇ ਉਸ ਤੋਂ ਬਾਅਦ ਜੀ ਕੁੜੀ ਵਾਲੇ ਪਰਿਵਾਰ ਜਿਹੜਾ ਉਹ ਵੀ ਕੁੜੀ ਨਾਲ ਹੀ ਹੋ ਗਿਆ ਤੇ ਉਹ ਮੁੰਡੇ ਨੂੰ ਗਾਲਾਂ ਦੇਣ ਲੱਗ ਗਿਆ। ਤੇ ਚਲੋ ਪੰਚਾਇਤੋਂ ਪੰਚਾਇਤੀ ਕੰਮ ਸ਼ੁਰੂ ਹੋ ਗਿਆ, ਉਹੀ ਜਿਹੜਾ ਹੁੰਦਾ ਹੁੰਦਾ ਕੰਜਰਖਾਨਾ। ਕੁਛ ਨਹੀਂ ਨਿਬੜਿਆ ਉਹਦੇ ਚੋਂ। ਆਖਰਕਾਰ ਮੁੰਡੇ ਵਾਲਿਆਂ ਨੇ SSP ਤੇ ਦਰਖਾਸਤ ਦੇਤੀ। ਦਰਖਾਸਤ ਦੇਣ ਤੋਂ ਬਾਅਦ ਜੀ ਕੁੜੀ ਦੇ ਮਾਂ-ਬਾਪ ਤੇ ਕੁੜੀ ਤੇ ਪਰਚਾ ਹੋ ਗਿਆ ਤੇ ਕੁੜੀ ਦੇ ਮਾਂ-ਬਾਪ ਭਗੌੜੇ ਹੋ ਗਏ। 2.5 ਮਹੀਨੇ ਦਾ ਪਰਚਾ ਹੁੰਦਾ ਇਹ, ਤੇ ਵਿਚੋਲਾ ਜਿਹੜਾ ਹੈਗਾ ਉਹ ਵੀ ਮੁੰਡੇ ਵਾਲਿਆਂ ਨਾਲ ਆ, ਤੇ ਅਦਾਲਤ 'ਚ ਕੇਸ, ਅਦਾਲਤ ਨੇ ਆਖਰਕਾਰ 20 ਮਈ ਦਾ ਟਾਈਮ ਦਿੱਤਾ ਸੀ ਕਿ 20 ਮਈ ਤੱਕ ਭਾਈ ਤੁਸੀਂ ਕੰਪਰੋਮਾਈਜ਼ ਕਰ ਲਓ, ਜੇ ਤੁਹਾਡਾ ਕੋਈ ਹੱਲ ਵਸਲ ਹੁੰਦਾ ਤੁਸੀਂ ਕਰ ਲਓ। ਮੁੰਡਾ ਬਾਸੀ ਦੇ ਸ਼ੋਅ ਤੇ ਜਾਂ ਮੇਰੇ ਖਿਆਲ ਜਾਂਦਾ ਵੱਖ-ਵੱਖ ਸ਼ੋਆਂ ਤੇ, ਵੀਡੀਓ ਵੀ ਪਾ ਰਿਹਾ ਆਪਦੇ ਇੰਸਟਾਗ੍ਰਾਮ ਤੇ, ਆ ਇੰਸਟਾਗ੍ਰਾਮ ਪ੍ਰੋਫਾਈਲ ਆ, ਵੀ ਮੈਨੂੰ ਕੋਈ ਇਨਸਾਫ ਚਾਹੀਦਾ। ਦੂਜੇ ਪਾਸੇ ਕੁੜੀ ਦੀਆਂ ਸਨੈਪਚੈਟ ਦੇਖ ਲਓ, ਵਿਚਾਰੀ ਇੱਥੇ ਵਧੀਆ ਨਜ਼ਾਰੇ ਲੈ ਰਹੀ ਆ, ਹਨਾ, ਫੀਸਾਂ ਮੁੰਡਾ ਭਰੀ ਜਾਂਦਾ। ਤੇ ਆਖਰਕਾਰ ਜੀ 20 ਮਈ ਦਾ ਜਿਹੜਾ ਫੈਸਲਾ ਸੀਗਾ ਉਹ ਸੀਗਾ ਵੀ ਕੰਪਰੋਮਾਈਜ਼ ਕਰੋ, ਪਰ ਇਹਨਾਂ ਨੇ ਕੋਈ ਹੱਥ ਨਹੀਂ ਫੜਾਇਆ। ਦੂਜੇ ਪਾਸੇ ਮੈਨੂੰ ਬਾਈਆਂ ਨੇ ਕਾਲ ਕੀਤੀ ਸੀ ਮੇਰੇ ਪਰਿਵਾਰ ਤੱਕ, ਮੈਂ ਵੀ ਗੱਲ ਕੀਤੀ, ਪਰਿਵਾਰ ਜਿਹੜਾ ਇੱਥੇ ਇੱਕ ਕਜ਼ਨ ਆ ਕੁੜੀ ਦਾ, ਉਹਦੇ ਨਾਲ ਗੱਲ ਕੀਤੀ। ਉਹਨੂੰ ਵੀ ਮੈਂ ਇਹ ਕਿਹਾ ਸੀ ਵੀਰੇ ਥੋੜ੍ਹਾ ਜਿਹਾ ਤੁਸੀਂ ਘਟ ਜਾਓ, ਘਟ ਜਾਣਗੇ ਉਹ ਤਾਂ। ਉਹਨੇ ਵੀ ਸਾਥ ਦਿੱਤਾ, ਕਹਿੰਦਾ ਵੀ ਠੀਕ ਹੈ ਮੈਂ ਗੱਲ ਕਰਦਾ ਪਰਿਵਾਰ ਨਾਲ, ਪਰ ਉਹਦੇ 3 ਦਿਨ 4 ਦਿਨ ਹੋ ਗਏ, ਉਹਨੇ ਕੋਈ ਆਨਸਰ ਨਹੀਂ ਦਿੱਤਾ ਮੈਨੂੰ। ਮੈਂ ਕੁੜੀ ਤੱਕ ਮੇਰਾ ਮੈਸੇਜ ਲਾ ਦਿਓ, ਹੁਣ ਵੀ ਤਾਂ ਮੈਸੇਜ ਕਰੂ ਕੁੜੀ, ਮੈਨੂੰ ਪਤਾ ਪਹਿਲਾਂ ਹੋ ਜਾਂਦਾ। ਉੱਥੇ ਇੱਕ ਮੁੰਡੇ ਨੇ ਇੱਕ ਪੇਜ ਤੱਕ ਰੀਚ ਕੀਤੀ ਸੀ ਟਰੋਲ ਮਝੈਲ, ਉਹਨੇ ਪੋਸਟਾਂ ਪਾਈਆਂ ਸੀ ਕੁੜੀ ਦੀਆਂ, ਤਾਂ ਕੁੜੀ ਦਾ ਮੈਸੇਜ ਆਹ ਆਉਂਦਾ ਕਿ ਤੈਨੂੰ ਪੈਸੇ ਦਿੱਤੇ ਨੇ ਮੁੰਡੇ ਵਾਲਿਆਂ ਨੇ, ਮੈਨੂੰ ਐਂ ਨਹੀਂ ਸਮਝ ਮੁੰਡੇ ਕੋਲ ਇੰਨੇ ਪੈਸੇ ਹੋਣਗੇ। ਮੁੰਡੇ ਨੇ ਆਪਦੀ ਜ਼ਮੀਨ ਗਹਿਣੇ ਲਾ ਕੇ, ਆਪਦਾ ਸਾਰਾ ਕੁਝ ਵੇਚ ਵੱਟ ਕੇ, ਡਿਪਰੈਸ਼ਨ 'ਚ ਉਹ ਹੋਇਆ ਪਿਆ, ਗੋਲੀਆਂ ਖਾਧੀਆਂ, ਵੀ ਉਹਦੇ ਕੋਲੇ ਪੈਸੇ ਕਿੱਥੇ ਆਉਣ। ਨਾਲੇ ਮੈਨੂੰ ਹੁਣ ਤੁਸੀਂ ਕਹੋਗੇ ਵੀ ਮੈਨੂੰ ਵੀ ਪੈਸੇ ਦੇ ਕੇ ਵੀਡੀਓ ਬਣਾਈ ਹੋਊ ਨਾ, ਮੈਨੂੰ ਪੈਸੇ ਦਿੱਤੇ ਹੋਣਗੇ। ਮੇਰਾ ਕੰਮ ਕਾਰ ਵਧੀਆ ਚੱਲਦਾ, ਮੈਨੂੰ ਪੈਸੇ ਦੀ ਲੋੜ ਨਹੀਂ। ਹਾਂ, ਜੇ ਕੋਈ ਗਲਤ ਆ, ਉਹ ਗਲਤ ਆ। ਇੱਥੇ ਜੇ ਮੁੰਡੇ ਦਾ ਪੱਖ ਨਹੀਂ ਹੈਗਾ, ਸਾਰਾ ਕੁੜੀ ਦਾ ਪੱਖ, ਆਪਾਂ ਇੱਥੇ ਸਾਰਾ ਮੁੰਡੇ ਦਾ ਪੱਖ ਸੁਣਾ ਰਿਹਾ ਮੈਂ, ਪਰ ਜਿੰਨਾ ਕੁ ਮੈਨੂੰ ਦਿਸਦਾ, ਜੇ ਕੁੜੀ ਦਾ ਪੱਖ ਰੱਖਣਾ ਚਾਹੁੰਦੀ ਹੈ ਵੀ ਭਾਈ ਮੁੰਡਾ ਗਲਤ ਬੋਲਦਾ ਸੀਗਾ, ਕੁਝ ਗਲਤ ਸ਼ੱਕ ਕਰਦਾ ਸੀ, ਚਲੋ ਸਾਰਾ ਕੁਝ ਮੰਨ ਲਿਆ, ਚਲੋ ਪੈਸੇ ਮੋੜੋ ਅਗਲੇ ਦੇ, ਗੱਲ ਨਿਬੇੜੋ, ਗੱਲ ਖਤਮ, ਹੈ ਨਾ। ਚਲੋ ਉਸ ਤੋਂ ਬਾਅਦ ਮੁੰਡਾ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੀ, ਕਰਜ਼ਾਈ ਹੋਇਆ। ਮੈਂ ਇਹ ਚੀਜ਼ ਵੀ ਨਹੀਂ ਸਹੀ ਮੰਨੂਗਾ ਵੀ ਮੁੰਡੇ ਵਾਲੇ ਪੈਸੇ ਲਾਉਣ ਦੀ, ਬਈ ਤੁਸੀਂ ਆਪਦੇ ਦਮ ਤੇ ਆਓ, ਕਿਉਂ ਕਿਸੇ ਦੇ ਮਗਰ ਲੱਗੇ, ਇੰਨੇ ਕਾਂਡ ਹੋ ਗਏ, ਇੰਨਾ ਕੁਝ ਹੋ ਗਿਆ। ਮੈਂ ਇਹ ਗੱਲ ਵੀ ਪੁੱਛੀ ਸੀ ਮੁੰਡੇ ਨੂੰ, ਮੈਂ ਕਿਹਾ ਤੂੰ ਜਿੱਦੇ ਤੈਨੂੰ ਦੇਖ ਦਿਖਾਈ ਉਹਦੇ ਤੂੰ ਪੁੱਛਿਆ ਨਹੀਂ? ਕਹਿੰਦਾ ਮੈਂ ਪੁੱਛਿਆ ਸੀ ਵੀ ਬੜਾ ਅੱਜ ਕੱਲ੍ਹ ਮੁੱਕਰਦੇ ਨੇ, ਵੀ ਆਪਣੇ 'ਚ ਇਹ ਕੁਛ ਨਾ ਹੋਵੇ, ਤਾਂ ਉਹਦੇ ਸਾਰਾ ਕੁਝ ਓਕੇ ਸੀਗਾ, ਪਰ ਇੱਥੇ ਆ ਕੇ ਪਤਾ ਨਹੀਂ ਕਿਹੜੀ ਹਵਾ ਲੱਗ ਗਈ, ਸਾਰਾ ਕੁਝ ਉਲਟ ਹੋ ਗਿਆ। ਸੋ ਹੁਣ ਤੱਕ ਦੀ ਕਹਾਣੀ ਇਹ ਸੀ ਕਿ ਜੇ ਕੋਈ ਭਾਈ ਉਹਦੀ ਮੁੰਡੇ ਦੀ ਹੈਲਪ ਕਰਨੀ ਚਾਹੁੰਦਾ ਕਿਸੇ ਵੀ ਤਰੀਕੇ ਨਾਲ, ਫਾਈਨੈਂਸ਼ੀਅਲੀ, ਦੂਜੇ ਤਰੀਕੇ ਨਾਲ, ਕੋਈ ਉਹਦੀ ਕੋਈ ਰਾਹ ਦਿਖਾਉਣਾ ਚਾਹੁੰਦਾ, ਤਾਂ ਜ਼ਰੂਰ ਮੁੰਡੇ ਦੀ ਹੈਲਪ ਕਰੇ। ਹਾਂ, ਕੁੜੀ ਵਾਲੇ ਮੇਰੇ ਤੱਕ ਰੀਚ ਕਰਨਗੇ, ਮੈਨੂੰ ਪਤਾ, ਜੇ ਕੋਈ ਰੀਚ ਕਰਨਾ ਚਾਹੁੰਦਾ, ਮੋਸਟ welcome, ਆਪਦਾ ਪੱਖ ਰੱਖੋ, ਤੁਹਾਡੀ ਸਟੋਰੀ ਵੀ ਮੈਂ ਕਵਰ ਕਰੂੰਗਾ। ਪਰ ਜੇ ਕੁੜੀ ਵਾਲੇ ਇਹ ਵੀ ਕਹਿਣ ਵੀ ਮੁੰਡਾ ਸਾਨੂੰ ਤੰਗ ਕਰਦਾ ਸੀ, ਸਾਨੂੰ ਗਾਲਾਂ ਆਉਂਦਾ ਸੀ, ਜੇ ਜੋ ਮਰਜ਼ੀ ਕੁੱਟਮਾਰ ਵੀ ਤੱਕ ਮੰਨ ਲਈਏ, ਪਰ ਅਗਲੇ ਦੇ ਜਿੰਨੇ ਬਣਦੇ ਆ ਪੈਸੇ ਮੋੜੋ, ਠੀਕ ਆ। ਕੁੱਟਮਾਰ ਤਾਂ ਚਲੋ ਨਹੀਂ ਹੋਈ, ਇੱਥੇ ਆ ਕੇ ਚਲੋ ਕਹਿੰਦਾ ਹੋਊ ਵੀ ਮੈਨੂੰ ਬਾਰ-ਬਾਰ ਤੰਗ ਕਰਦਾ ਹੋਣਾ, ਪਤਾ ਵੀ ਮੈਨੂੰ ਬਾਰ ਜਲਦੀ ਬੁਲਾ, ਤੂੰ ਕਿਸੇ ਗਲਤ ਨਾਲ ਤੁਰੀ ਫਿਰਦੀ ਹੈ, ਸ਼ੱਕ ਕਰਦਾ ਹੋਣਾ ਨਾ, ਆਪਾਂ ਉਹ ਪੱਖ ਸਮਝ ਲਿਆ। ਪਰ ਜਿਹੜੇ ਪੈਸੇ ਲੱਗੇ ਨੇ ਉਹ ਮੋੜ ਦਿਓ ਅਗਲੇ ਦੇ, ਇਹਨੂੰ ਰਫਾ ਦਫਾ ਕਰੋ, ਤੁਹਾਡੇ ਲਈ ਵੀ ਵਧੀਆ ਹੋਣਾ, ਕਿਉਂਕਿ ਮੈਂ ਵੀਡੀਓ ਡਿਲੀਟ ਕਰ ਦੂੰਗਾ, ਮੈਂ ਪਿੱਛੇ ਹਟ ਜਾਊਂਗਾ। ਇੱਥੇ ਹਜ਼ਾਰਾਂ ਲੋਕ ਬੈਠੇ ਨੇ ਪੇਜਾਂ ਵਾਲੇ, ਜਿਨ੍ਹਾਂ ਦਾ ਕੋਈ ਮੂੰਹ ਨਹੀਂ ਹੈਗਾ। ਮੇਰੀ ਇੱਕ ਸਲਾਹ, ਤੁਸੀਂ ਆਪਦਾ ਨਿਬੇੜ ਲਓ ਤਾਂ ਤੁਹਾਡੇ ਲਈ ਬਹੁਤ ਬੈਟਰ ਹੋਣਾ, ਨਹੀਂ ਤੁਹਾਡੇ ਫਿਊਚਰ ਲਈ ਵੀ ਸਹੀ ਨਹੀਂ ਹੈਗਾ, ਕਿਉਂਕਿ ਮੁੰਡੇ ਦਾ ਤਾਂ ਸਾਰਾ ਕੁਝ ਗਵਾ ਲਿਆ ਮੁੰਡੇ ਨੇ, ਉਹਦੇ ਕੋਲੇ ਬਚਾਉਣ ਨੂੰ ਹੁਣ ਹੈ ਹੀ ਕੁਝ ਨਹੀਂ। ਉਹਨੇ ਬਦਨਾਮੀ ਕਾ ਜੋ ਮਰਜ਼ੀ ਕਰੇ, ਉਹਨੂੰ ਕੋਈ ਫਰਕ ਨਹੀਂ ਪੈਣਾ, ਤੇ ਤੁਸੀਂ ਆਪਦਾ ਵਕਤ ਵਿਚਾਰੋ। ਸੋ ਇਹ ਸੀਗੀ ਜੀ ਹਜ਼ਾਰਾਂ ਸਟੋਰੀਆਂ ਵਾਂਗੂ ਇੱਕ ਹੋਰ, ਜਿੱਥੇ ਕਿ ਕੁੜੀਆਂ ਵਾਲੇ ਜਾਂ ਮੁੰਡੇ ਵਾਲੇ ਬਹੁਤ ਮੁੱਕਰਦੇ ਨੇ। ਮੁੰਡੇ ਦੀਆਂ ਬਥੇਰੀਆਂ ਸਟੋਰੀਆਂ ਇੱਦਾਂ ਦੀਆਂ, ਇਕੱਲੀ ਕੁੜੀਆਂ ਨਹੀਂ, ਇਹ ਚੱਲਦਾ ਹੀ ਆ। ਸੋ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਕਿ ਆਪਦਾ ਕਨੇਡਾ ਪਿੱਛੇ ਆਪਦਾ ਫਿਊਚਰ ਦਾਅ 'ਤੇ ਨਾ ਲਾਓ, ਆਪ ਆਓ ਔਰ ਦਮ 'ਤੇ ਆਓ, ਕੋਈ ਲੋੜ ਨਹੀਂ। ਧੰਨਵਾਦ ਜੀ।